ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਹੀ ਅਮਲੋਹ, ਮੰਮੀ ਅਮਲੋਹ ਰਹਿੰਦੇ ਨੇ, ਮੈਂ ਮਾਜਰੀ ਰਾਈਆਂ ਰਹਿੰਦੀ ਹਾਂ।
ਅੱਛਾ ਜੀ, ਇਹ ਕਿੱਥੇ ਰਹਿਣਾ ਹੈ ਅਮਲੋਹ?
ਅਮਲੋਹ ਤੋਂ ਹੀ।
ਇਹ ਪਹਿਲਾਂ ਇੰਨੀ ਦੇਰ ਤੱਕ ਇਕੱਲੇ ਰਹਿ ਰਹੇ ਸੀ ਜੀ, ਕਿਵੇਂ ਜੀ?
ਹਾਂਜੀ ਹਾਂ, ਇਕੱਲੇ ਹੀ ਰਹਿ ਰਹੇ ਸੀ।
ਤੇ ਇਹਨਾਂ ਦੀ ਸਾਂਭ ਸੰਭਾਲ ਕੌਣ ਕਰਦਾ ਸੀ?
ਕੋਈ ਵੀ ਨਹੀਂ ਕਰਦਾ ਜੀ, ਮੈਂ ਵੀ ਵਿਆਹੀ ਹੋਈ ਹਾਂ ਜੀ, ਉਹਦੇ ਕਰਕੇ ਕੋਈ ਮੇਰੇ ਤੋਂ ਕਦੇ ਕਦੇ ਆਇਆ ਜਾਂਦਾ ਸੀਗਾ ਜੀ।
ਇਹ ਇਕੱਲੇ ਹੀ?
ਗਲੀ ਵਾਲੇ, ਹਾਂਜੀ ਹਾਂ।
ਨਹੀਂ, ਇਕੱਲੇ ਹੀ ਆਪਣਾ ਖਾਣਾ ਪੀਣਾ ਕਰਦੇ ਸੀ ਗਲੀ ਮੁਹੱਲੇ ਵਾਲੇ?
ਹਾਂਜੀ, ਗਲੀ ਮੁਹੱਲੇ ਵਾਲੇ ਦੇ ਦਿੰਦੇ ਸੀ ਕਦੇ ਕਦੇ ਵਿਚਾਰਿਆਂ ਨੂੰ।
ਤੇ ਇਹਨਾਂ ਦੀ ਪੈਨਸ਼ਨ ਵਗੈਰਾ ਕੋਈ?
ਪੈਨਸ਼ਨ ਆਉਂਦੀ ਹੈ ਜੀ ਬਸ ਇਕੱਲੀ।
ਤੇ ਘਰ ਵਗੈਰਾ ਖਰਚਾ ਇਹਨਾਂ ਦਾ ਪੈਨਸ਼ਨ ਨਾਲ?
ਘਰ ਨਹੀਂ ਹੈਗਾ ਜੀ, ਕਿਰਾਇਆ, ਹਾਂਜੀ ਹਾਂ, ਉਹੀ ਕਰਦੇ ਸੀਗੇ।
ਅੱਛਾ, ਕਿਰਾਇਆ ਵੀ ਪੈਨਸ਼ਨ 'ਚੋਂ ਹੀ ਦਿੰਦੇ ਹੁੰਦੇ ਸੀ ਇਹ?
ਹਾਂਜੀ ਹਾਂ, ਕਿਰਾਏ ਵਿੱਚੋਂ ਦਿੰਦੇ ਸੀ।
ਤੇ ਫਿਰ ਆਪਣਾ ਧਿਆਨ ਕਿਵੇਂ ਰੱਖ ਸਕਦੇ ਸੀ ਇਹ? ਕੋਈ ਤਬੀਅਤ ਵਗੈਰਾ ਠੀਕ ਹੈ ਇਹਨਾਂ ਦੀ ਸਾਰੀ?
ਤਬੀਅਤ ਠੀਕ ਸੀਗੀ, ਬਸ ਹੁਣ ਥੋੜੇ ਢਿੱਲੇ ਹੋ ਗਏ, ਬੀਪੀ ਬੂਪੀ ਵੱਧਦਾ ਹੀ ਬਸ। ਹਾਂਜੀ ਹਾਂ।
ਅੱਛਾ, ਤੇ ਤੁਸੀਂ ਫਿਰ ਇਹਨਾਂ ਨੂੰ ਕਦੋਂ ਮਿਲਣ ਆਉਂਦੇ ਹੋ ਜਾਂ ਫਿਰ?
ਅਸੀਂ ਆਨੇ ਹੀ ਕਦੇ ਰੋਜ਼ ਹੀ ਆਉਣਾ ਪੈਂਦਾ ਜੀ, ਕਈ ਵਾਰ ਤਾਂ ਕਦੇ 2-3 ਦਿਨ ਛੱਡ ਕੇ ਆਉਣਾ ਪੈਂਦਾ ਸੀਗਾ ਜੀ।
ਤੁਹਾਡੇ ਕੋਈ ਹੋਰ ਰਿਸ਼ਤੇਦਾਰ ਨਹੀਂ ਹੈਗੇ ਜਿਹੜੇ ਇਹਨਾਂ ਨੂੰ ਸਾਂਭ ਸਕਦੇ ਜੀ?
ਨਹੀਂ ਨਹੀਂ, ਇਕੱਲੀ ਹੋਈ ਹੈ ਜੀ, ਮੈਂ ਇਕੱਲੀ ਕੁੜੀ ਆ ਇਹਨਾਂ ਦੀ।
ਇਹਨਾਂ ਦੇ ਇਕੱਲੇ ਬੇਟੇ?
ਹਾਂਜੀ ਹਾਂ।
ਤੇ ਇਹਨਾਂ ਦੇ ਹਸਬੈਂਡ ਤੁਹਾਡੇ?
ਉਹ ਡੈਥ ਹੋ ਗਈ 2009 ਚ।
2009 ਚ।
ਹਾਂਜੀ।
ਤੁਹਾਨੂੰ ਆਸ਼ਰਮ ਬਾਰੇ ਕਿਹਨੇ ਦੱਸਿਆ ਸੀ ਜੀ, ਕਿਵੇਂ ਪਤਾ ਲੱਗਿਆ ਤੁਹਾਨੂੰ?
ਆਸ਼ਰਮ ਉਹ ਵੀਰੇ ਮਿਲੇ ਸੀਗੇ ਸਾਨੂੰ, ਉਹਨਾਂ ਤੋਂ ਪਤਾ ਲੱਗਿਆ।
ਆਸ਼ਰਮ ਦੇ ਸੇਵਾਦਾਰ ਅੱਛਾ ਮਿਲੇ।
ਹਾਂਜੀ ਹਾਂਜੀ ਹਾਂ, ਉਹਨਾਂ ਤੋਂ ਪਤਾ ਲੱਗਿਆ ਸੀਗਾ ਜੀ।
ਅੱਛਾ ਅੱਛਾ, ਕੀ ਕਹਿੰਦੇ ਜੀ ਉਹ?
ਕੁਛ ਨਹੀਂ ਕਹਿੰਦੇ ਜੀ, ਸੇਵਾ ਵਧੀਆ ਹੁੰਦੀ ਹੈ ਜੀ, ਸੇਵਾ ਕਰਨ ਵਾਲੇ ਹੈਗੇ ਨੇ ਇੱਥੇ ਬਹੁਤ।
ਜੀ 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 ਜੀ। ਚਲੋ ਹੁਣ ਜਦੋਂ ਇੱਥੇ ਬਿਮਾਰ ਹੋਣ ਜਾਂ ਕੁਛ ਹੋਏ, ਫਿਰ ਤੁਸੀਂ ਇਹਨਾਂ ਨੂੰ ਦੇਖਣ ਆਓਗੇ?
ਹਾਂਜੀ ਹਾਂ, ਜ਼ਰੂਰ ਆਵਾਂਗੇ।
ਯਾਨੀ ਕਿ ਤੁਸੀਂ ਇਹਨਾਂ ਦੀ ਸਾਰੀ ਗਰੰਟੀ ਲੈ ਰਹੇ ਹੋ, ਸਾਰਾ ਫਾਰਮ ਵਗੈਰਾ ਤੁਸੀਂ ਭਰਤੇ ਹੈ?
ਹਾਂਜੀ ਹਾਂ। ਹਾਂਜੀ ਹਾਂਜੀ।
ਚਲੋ ਠੀਕ ਹੈ ਮੈਮ।
ਧੰਨਵਾਦ।